11 6.5 ਹੈ ਵੀਰੇ। ਵਧੀਆ ਸਾਫ ਪੁਰਾਣੀ ਟਰਾਲੀ ਹੈ, 15 ਮਾਡਲ ਟਰਾਲੀ ਹੈ। ਵਿੱਚ ਮਾੜੀ ਮੋਟੀ ਗਲੀ ਹੈਗੀ ਹੈ, ਹੱਸ 'ਚ ਟਾਕੀ ਲੱਗੀ ਹੋਈ ਹੈ, ਬੈੱਡ ਨਾਲ ਹੈ, 18 ਤੋਂ 19 ਕੁਆਂਟਲ weight ਹੈ। ਵਧੀਆ ਐਨ ਜ਼ਿਮੀਂਦਾਰ ਦੇ ਘਰੇ ਹੈ, ਪੱਕੇ ਟਾਇਰ ਨੇ ਚਾਰੇ ਐਨ, 4 ਇੰਚੀ ਹਿੱਸਾ ਹੈ, 8 ਨਟੀ ਹੱਬ ਆ ਬਾਈ। ਰੇਟ ਹੈ 1,05,000 ਰੁਪਈਆ। ਬਾਕੀ ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਬਾਈ। ਹੈਰੋਂ ਆ ਬਈ, 8 8 ਦੀ ਵਿਕਾਊ। ਰੇਟ ਹੈ 45,000 ਰੁਪਈਆ, ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਬਾਕੀ ਤਵੇ ਤੁਵੇ ਤੁਸੀਂ ਆਪਦੇ ਤੁਹਾਡੇ ਸਾਹਮਣੇ ਵੀਰੇ ਜੋ ਵੀ ਹੈ। ਜੌਂਡੀਅਰ 5050 ਡੀ ਬਾਈ, 13 ਮਾਡਲ ਹੈ, ਹਰਿਆਣਾ ਨੰਬਰ ਹੈ। ਬਾਈ ਦੀ ਡਿਮਾਂਡ ਹੈ ਵੀਰੇ 3 ਲੱਖ ਰੁਪਈਆ, ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਊਗਾ ਬਾਈ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਬਾਈ। 735 ਸਵਰਾਜ 98 ਮਾਡਲ ਬਾਈ, ਕਾਪੀ ਇਹਦੀ ਗੁੰਮ ਹੈ ਬਾਈ, ਐਫੀਡੇਵਿਟ ਦਊਗਾ। ਲੱਖ ਰੁਪਈਆ ਡਿਮਾਂਡ ਹੈ ਬਾਈ, ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਕੋਈ ਵੀ ਚੀਜ਼ ਹੈ ਬਾਈ, ਚਲਾ ਕੇ ਲੈ ਕੇ ਜਾਇਆ ਕਰੋ ਆਪਦੀ, ਚੈੱਕ ਕਰਕੇ, ਪੂਰੀ ਤਸੱਲੀ ਕਰਕੇ। 5104 9 ਮਾਡਲ, ਪੰਜਾਬ ਨੰਬਰ ਬਾਈ। ਕੰਡੀਸ਼ਨ ਤੁਹਾਡੇ ਸਾਹਮਣੇ, ਟਾਇਰਾਂ ਦੀ ਕੰਡੀਸ਼ਨ ਅਤੇ ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਹੈ, ਸਾਫ਼ ਟਰੈਕਟਰ ਹੈ, ਇੱਕ ਹੱਥ ਚੱਲਿਆ ਹੋਇਆ। ਬਾਈ ਦੀ ਡਿਮਾਂਡ ਹੈ 2,90,000, ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਪਾਵਰ ਸਟੀਅਰਿੰਗ ਹੈ ਬਾਈ। ਕੰਡੀਸ਼ਨ ਬਹੁਤ ਸਾਫ਼ ਸੁਥਰੀ ਹੈ, ਵਧੀਆ ਜ਼ਿਮੀਂਦਾਰ ਆ, ਇੱਕ ਪਲੱਸ ਚੱਲਿਆ ਹੋਇਆ ਨਾ। 5038 ਬਾਈ ਡੀ, 11 ਮਾਡਲ, ਵੈਸਟ ਬੰਗਾਲ ਨੰਬਰ ਆ ਬਾਈ। ਬਾਈ ਦੀ ਡਿਮਾਂਡ ਹੈ 1,95,000 ਰੁਪਈਆ। ਕੰਡੀਸ਼ਨ ਬਾਕੀ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਬਾਈ। ਬਾਕੀ ਮੌਕੇ 'ਤੇ ਜ਼ਰੂਰ ਹੋ ਜਾਣਾ ਮਾਣ ਤਾਨ, ਕੰਟੈਕਟ ਕਰੋਗੇ। 5055 ਈ 13 ਮਾਡਲ, ਕੰਡੀਸ਼ਨ ਜਮੀ ਨਵੇਂ ਵਰਗੇ ਬਾਈ, ਵੈਸਟ ਬੰਗਾਲ ਨੰਬਰ ਹੈ। 3,15,000 ਡਿਮਾਂਡ ਹੈ ਬਾਈ ਦੀ। ਕੋਕਾ ਪੀਸ ਹੈ ਬਾਈ ਜਮੀ। 5405 21 ਮਾਡਲ, ਪੰਜਾਬ ਨੰਬਰ, 4x4। ਬਾਈ ਦੀ ਡਿਮਾਂਡ ਹੈ ਵੀਰੇ 9,90,000 ਰੁਪਈਆ, ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਕੰਡੀਸ਼ਨ ਜਮੀ ਨਵੇਂ ਵਰਗੀ ਪਈ ਹੈ ਬਾਈ।
12 6.5 ਟਰਾਲੀ ਤਿਆਰ ਹੋ ਰਹੀ ਹੈ ਬਈ, ਨਵੀਂ ਬਿਲਕੁਲ। ਰੇਟ ਹੈ 1,32,000 ਰੁਪਈਆ। 11 6.5 ਸਿੰਗਲ ਟਾਇਰਾਂ 'ਚ, 1,25,000 ਰੁਪਈਆ ਡਿਮਾਂਡ ਆ ਬਈ। ਬਾਕੀ ਮੌਕੇ 'ਤੇ ਜ਼ਰੂਰ ਰੇਟ ਹੋ ਜਾਂਦਾ। ਕੰਡੀਸ਼ਨ ਤੁਸੀਂ ਆਪ ਦੇਖਦੇ ਹੋ, ਨਵੀਂ ਟਰਾਲੀ ਹੈ ਬਿਲਕੁਲ। ਸੋਨਾਲੀਕਾ 60 9 ਮਾਡਲ, ਹਰਿਆਣਾ ਨੰਬਰ, ਪਿਛਲੇ ਟਾਇਰ ਗੋਲ ਨੇ ਬਈ, ਨਾ ਮੂਹਰਲੇ ਹੈਗੇ ਨੇ। 2,05,000 ਡਿਮਾਂਡ ਆ, ਬਾਕੀ ਮੌਕੇ 'ਤੇ ਜ਼ਰੂਰ ਮਾਣ ਤਾਨ ਹੋ ਜਾਊਗਾ।